ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ, ਬਜ਼ੁਰਗਾਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਤੇ ਜਿੱਦਾਂ ਆਪਣੇ ਜਿੰਨੇ ਕੁ ਭੈਣ ਭਰਾ ਜੁੜੇ ਹੋ, ਥੋੜ੍ਹੇ ਬਹੁਤੇ ਜਿਹੜੇ ਦੇਖਦੇ ਆ ਆਪਾਂ ਨੂੰ, ਤੇ ਉਹ ਜਾਣਦੇ ਆ ਵੀ ਆਪਾਂ ਪਰਸੋਂ ਪਹੁੰਚੇ ਸੀ ਰਾਤੀ ਸ਼ਹਿਰ ਡਿਬਰੂਗੜ੍ਹ, ਅਰੁਣਾਚਲ ਪ੍ਰਦੇਸ਼ ਨੂੰ ਕਵਰ ਕਰਕੇ, ਸੀਲਾ ਪੱਥਰ ਵਾਲੀ ਸਾਈਡ ਤੋਂ ਬੋਗੀਬੀਲ ਬ੍ਰਿਜ ਪਾਰ ਕਰਕੇ। ਤੇ ਕੱਲ੍ਹ ਦਾ ਦਿਨ ਵੀ ਆਪਾਂ ਇੱਥੇ ਰੁਕੇ ਰਹੇ ਹਾਂ, ਰੈਸਟ ਕੀਤੀ ਆ ਤੇ ਆਪਣੇ ਸਿੱਖ ਪਰਿਵਾਰ ਜਿੰਨੇ ਉਹਨਾਂ ਨਾਲ ਗੱਲਾਂ ਬਾਤਾਂ। ਤੇ ਇੱਕ ਗੱਲ ਸੀਗੀ ਇਹ ਵੀ ਗੁਰੂ ਘਰ ਦਰਸ਼ਨ ਨਹੀਂ ਹੋ ਰਹੇ ਸੀਗੇ, ਸ਼ਹੀਦੀ ਦਿਹਾੜੇ ਚੱਲਦੇ ਸੀਗੇ, ਹਾਜ਼ਰੀ ਨਹੀਂ ਲਵਾਉਣ ਦਾ ਮੌਕਾ ਮਿਲਿਆ ਸੀ। ਤੇ ਉਹ ਆਪਾਂ ਨੂੰ ਇੱਥੇ ਆ ਕੇ ਬਣੀ ਗੱਲ ਡਿਬਰੂਗੜ੍ਹ, ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾਈ, ਗੁਰੂ ਨੇ ਬਖਸ਼ਿਆ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ, ਜਿਹੜੀ ਚਰਨਾਂ 'ਚ ਹਾਜ਼ਰੀ ਲਵਾ ਲਈ ਦਾਸ ਦੀ, ਕਿਉਂਕਿ ਤਰੀਕ ਤਾਂ ਹਾਲੇ ਅੱਜ ਸਤਾਈ ਹੋਈ ਆ ਤੇ ਇਹ ਵੀਡੀਓ ਤਾਂ ਤੁਹਾਡੇ ਤੱਕ ਜਨਵਰੀ ਮਹੀਨੇ ਪਹੁੰਚਣੀ ਆ, ਕਿਉਂਕਿ ਵੀਡੀਓ ਥੋੜ੍ਹੀਆਂ ਪਿੱਛੇ ਚੱਲਦੀਆਂ ਆ ਤੇ ਸਫ਼ਰ ਅੱਗੇ ਚੱਲ ਰਿਹਾ ਆ। ਤੇ ਆਪਣੇ ਜੇ ਆਪਾਂ ਗੱਲ ਕਰੀਏ ਇੱਥੇ ਸਿੱਖ ਪਰਿਵਾਰਾਂ ਦੀ ਤਾਂ ਢਾਈ ਤਿੰਨ ਸੌ ਫੈਮਿਲੀ ਹੈਗੀ ਆ ਡਿਬਰੂਗੜ੍ਹ ਸ਼ਹਿਰ ਦੇ ਵਿੱਚ। ਤੇ ਆ ਜਾਓ ਗੁਰੂ ਚਰਨਾਂ 'ਚ ਹਾਜ਼ਰੀ ਲਵਾਉਂਦੇ ਆ, ਲੈਂਦੇ ਆ ਗੁਰੂ ਤੋਂ ਥਾਪੜਾ ਤੇ ਫਿਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਆ ਜਾਓ ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਸਿੰਘ ਸਭਾ ਡਿਬਰੂਗੜ੍ਹ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ। ਇਹ ਹੈ ਜੀ ਸਿੰਘ ਸਭਾ ਗੁਰੂ ਘਰ, ਸ਼ਹਿਰ ਡਿਬਰੂਗੜ੍ਹ, ਸੂਬਾ ਅਸਾਮ। ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਵੀਡੀਓ ਤੁਹਾਡੇ ਤੱਕ ਲੇਟ ਹੀ ਪਹੁੰਚਣੀ ਆ ਜਨਵਰੀ ਮਹੀਨੇ ਦੇ ਵਿੱਚ, ਪਰ ਅੱਜ ਤਰੀਕ ਹੈ ਜੀ ਸਤਾਈ, ਸ਼ਹੀਦੀ ਦਿਹਾੜੇ ਆ ਜੀ। ਗੁਰੂ ਚਰਨਾਂ 'ਚ ਹਾਜ਼ਰੀ ਲਵਾਉਣ ਦਾ ਬਹੁਤ ਦਿਨਾਂ ਬਾਅਦ ਸਬੱਬ ਬਣਿਆ, ਮੌਕਾ ਮਿਲਿਆ, ਮਸੀਂ ਗੁਰੂ ਨੇ ਸੁਣੀ। ਨਹੀਂ ਤਾਂ ਪੂਰੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਗੁਰੂ ਘਰ ਨਹੀਂ ਮਿਲ ਰਿਹਾ ਸੀ ਹਾਜ਼ਰੀ ਲਵਾਉਣ ਲਈ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਜੋ ਦਾਸ ਨੂੰ ਹਾਜ਼ਰੀ ਲਵਾਉਣ ਲਈ ਆਪਣੇ ਦਰ 'ਤੇ ਸੱਦਿਆ ਤੇ ਹਾਜ਼ਰੀ ਪ੍ਰਵਾਨ ਕਰਨੀ ਸੱਚੇ ਪਾਤਸ਼ਾਹ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ।
ਲਓ ਜੀ, ਇੱਕ ਵਾਰੀ ਫਿਰ ਬਾਹਰੋਂ ਬਿਲਡਿੰਗ ਦਿਖਾਲਦੇ ਆ ਤੁਹਾਨੂੰ ਗੁਰੂ ਘਰ ਦੀ। ਇਹ ਆਪਾਂ ਐਡਰੈਸ ਵੀ ਦੱਸ ਦਿੰਨੇ ਆ, ਜੇ ਕਿ ਸਾਈਕਲਿਸਟ ਭਰਾ ਨੇ ਰੁਕਣਾ ਹੋਵੇ। A T road, Gurdwara market, Dibrugarh. A T road ਆ ਜੀ ਇਹ, ਗੁਰਦੁਆਰਾ ਮਾਰਕੀਟ ਡਿਬਰੂਗੜ੍ਹ। ਲਓ ਜੀ, ਲੈ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਨਾਂ ਲਵਾ ਕੇ ਗੁਰੂ ਚਰਨਾਂ 'ਚ ਹਾਜ਼ਰੀ ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ। ਤੇ ਅੱਜ ਦਾ ਸਫ਼ਰ ਆ ਆਪਣਾ ਸ਼ਹਿਰ ਡਿਬਰੂਗੜ੍ਹ ਤੋਂ ਲੈ ਕੇ ਸ਼ਿਵ ਸਾਗਰ ਤੱਕ। ਤੇ ਗੇੜ ਥੋੜਾ ਹੀ ਬਣਨਾ, ਇਹ ਪਚਾਸੀ ਕੁ ਕਿਲੋਮੀਟਰ ਦਾ ਬਣਦਾ ਆ, ਨੱਬੇ ਤੋਂ ਯਾਨੀ ਪਚਾਸੀ ਦੇ ਵਿੱਚ ਵਿੱਚ। ਉਹ ਡਿਬਰੂਗੜ੍ਹ ਲਿਖਿਆ ਤੇ ਮੂਹਰੇ ਬੋਰਡ ਆ ਗਿਆ ਆ, ਕੁਛ ਲਿਖਿਆ ਹੋਊਗਾ ਨਹੀਂ ਬਈ, ਸ਼ਿਵ ਸਾਗਰ ਬਾਰੇ ਨਹੀਂ ਲਿਖਿਆ, ਇਹ ਇੱਥੇ ਦੇ ਲੋਕਲ ਸ਼ਹਿਰਾਂ ਬਾਰੇ ਲਿਖਿਆ। ਲਓ ਜੀ, ਚੌਂਕ ਤੇ ਆ ਖੜੇ ਆ ਸ਼ਹਿਰ ਤੋਂ ਬਾਹਰ ਨਿਕਲ ਕੇ। ਤੇ ਜੇ ਆਪਾਂ ਗੱਲ ਕਰੀਏ ਵੀ ਡਿਬਰੂਗੜ੍ਹ ਦੇ ਵਿੱਚ ਪਹਿਲਾਂ ਦੱਸਿਆ ਆਬਾਦੀ ਆਪਾਂ ਦੋ ਕੁ ਲੱਖ ਦੀ ਆ, ਤੇ ਗੇੜ ਇਹਦਾ ਚਾਰ ਕੁ ਕਿਲੋਮੀਟਰ ਦਾ ਸਾਰਾ ਸ਼ਹਿਰ ਦਾ। ਇੱਧਰਲੇ ਵੱਡੇ ਸ਼ਹਿਰਾਂ 'ਚ ਆਉਂਦਾ ਆ ਤੇ ਆਪਣੇ ਹਿਸਾਬ ਨਾਲ ਤਾਂ ਠੀਕ ਹੀ ਆ। ਤੇ ਆਹ ਚੱਲ ਜਾਂਦਾ ਤਿੰਨ ਸੁਖੀਆ ਨੂੰ ਰੋਡ, ਤੇ ਆਪਾਂ ਉਹ ਗੋਲ ਜਿਹਾ ਘੇਰੇ ਤੋਂ ਘੁੰਮ ਕੇ ਇੱਧਰ ਨੂੰ ਹੋ ਜਾਵਾਂਗੇ ਦੀਮੋ ਵੱਲ ਨੂੰ, ਦੀਮੋ ਸ਼ਿਵ ਸਾਗਰ ਯਾਨੀ ਕਿ। ਆਹ ਜਿਹੜਾ ਰਾਹ ਇੱਕ ਪਿੰਡ ਨੂੰ ਚੱਲ ਜਾਂਦਾ ਆ, ਪਿੰਡ ਦਾ ਨਾਂ ਆ ਇਹਦਾ ਲਿਪਤਕਟਾ, ਲਿਪਤਕਤਾ, ਲਿਪਤਕਤਾ, ਤੇ ਜ਼ਿਲ੍ਹਾ ਇਹਦਾ ਡਿਬਰੂਗੜ੍ਹ ਹੀ ਆ। ਤੇ ਚੌਦਾਂ ਕੁ ਕਿਲੋਮੀਟਰ ਦਾ ਗੇੜ ਆਪਾਂ ਆ ਗਏ ਆ। ਤੇ ਮੈਂ ਕਿਹਾ ਬਈ ਰੋਟੀ ਮਿਲ ਗਈ ਇੱਥੋਂ ਆਪਾਂ ਨੂੰ, ਤੇ ਇੱਧਰ ਰੋਟੀ ਬਣਾਉਂਦੇ ਆ, ਤੇ ਰੋਟੀ ਇੱਥੋਂ ਖਾ ਕੇ ਥੋੜੀ ਜਿਹੀ ਐਨਰਜੀ ਬਣਾ ਕੇ ਫੇਰ ਛੱਡਾਂਗੇ ਲਗਾਮਾਂ। ਲਓ ਜੀ, ਨਾਲ ਚਿੱਟੇ ਛੋਲੇ ਤੇ ਨਾਲ ਰੋਟੀ। ਮਾਂ ਮੇਰੀ ਨੇ ਜਦੋਂ ਵੀਡੀਓ ਦੇਖਣੀ ਕਿਤੇ ਨਾ, ਮਾਂ ਮੇਰੀ ਨੇ ਕਹਿਣਾ ਦਫਾ ਹੋਣਿਆ, ਘਰ ਤਾਂ ਡਰਾਮੇ ਕਰਦਾ ਹੁੰਦਾ ਆ ਜਦੋਂ ਛੋਲੇ ਬਣਾਈ ਦੇ, ਮੈਂ ਨਹੀਂ ਖਾਣੇ ਹੈਗੇ, ਕਲੇਸ਼ ਕਰਦਾ ਹੁੰਦਾ, ਇੱਥੇ ਚੰਡੀ ਜਾਂਦਾ ਆ। ਮਾਤਾ ਕੀ ਕਰਾਂ, ਖਾਣੇ ਪੈਣੇ ਆ, ਇਹਦਾ ਭੁੱਖ ਨਾਲ ਮਰ ਜਾਣਾ ਪੁੱਤ ਤੇਰੇ ਨੇ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਰੋਟੀ ਪਾਣੀ ਖਾ ਕੇ ਚੱਲੇ ਆ, ਪਰ ਦੋ ਹੀ ਖਾਧੀਆਂ, ਕਿਉਂਕਿ ਮਾਂ ਮੇਰੀ ਦੀਆਂ ਗਾਲਾਂ ਚੇਤੇ ਆ ਗਈਆਂ ਤੇ ਕੰਨਾਂ 'ਚ ਵੱਜ ਰਹੀਆਂ ਸੀ। ਇੱਥੇ ਪੈਣਿਆ ਘਰ ਜਦੋਂ ਛੋਲੇ ਬਣਾਈ ਦੇ ਚਿੱਟੇ ਤੇ ਲੜਦਾ ਹੁੰਦਾ, ਮੈਂ ਕਿਹਾ ਗਾਲਾਂ ਕੱਢਦੀ ਆ ਹਲੇ ਵੀ। ਇਸ ਕਰਕੇ ਮੂਹਰੇ ਇੱਕ ਪੰਜਾਬੀ ਢਾਬਾ ਆਉਣਾ ਗੁਰਦਾਸਪੁਰੀਆਂ ਦਾ, ਤੀਹ ਕੁ ਕਿਲੋਮੀਟਰ ਦੀ ਰੇਂਜ 'ਚ, ਤੇ ਉੱਥੇ ਜਾ ਕੇ ਕੁਛ ਖਾਂਦੇ ਆ।
ਲਓ ਜੀ, ਇਸ ਟਾਈਮ ਆਪਾਂ ਖੜੇ ਆ, ਜਿਹੜਾ ਤੁਸੀਂ ਸਕਰੀਨ ਤੇ ਸ਼ਹਿਰ ਦੇਖ ਰਹੇ ਆ, ਇਹ ਸ਼ਹਿਰ ਆ ਮੋਰਾਨ। ਮੋਰਾਨ ਜ਼ਿਲ੍ਹਾ ਇਹਦਾ ਡਿਬਰੂਗੜ੍ਹ। ਇਹ ਸ਼ਿਵ ਸਾਗਰ ਵੱਲ ਨੂੰ ਜਾਂਦੇ ਜਦੋਂ ਆਪਾਂ ਡਿਬਰੂਗੜ੍ਹ ਤੋਂ, ਇਹ ਇੱਕ ਵੱਡਾ ਸ਼ਹਿਰ ਆਉਂਦਾ ਆ ਮੋਰਾਨ ਹਾਤ। ਹੈੱਡਫੋਨ ਲੱਗਿਆ ਕੰਨਾਂ ਨੂੰ, ਇਹ ਚੱਕਰ ਦੇ ਵਿੱਚ ਥੋੜੇ ਉੱਚੀ ਬੋਲ ਹੋਈ ਜਾਂਦਾ, ਕੰਨਾਂ 'ਚ ਖਜਾਲਾ ਵੱਜਦਾ। ਕਹਿੰਦਾ ਆਜਾ ਆਜਾ ਦਿੱਲੀਏ ਨੀ, ਜੇ ਖਾਣੇ ਆ ਦਾਣੇ ਪਿੱਤਲ ਦੇ। ਲਓ ਜੀ, ਆਪਾਂ ਗੱਲ ਕਰਦੇ ਸੀਗੇ ਪੰਜਾਬੀ ਢਾਬਾ ਗੁਰਦਾਸਪੁਰੀਆਂ ਦੀ ਤੇ ਪਹੁੰਚ ਗਏ ਸੀਗੇ ਆਪਾਂ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਆ ਆਪਾਂ ਤੇ ਰੋਟੀ ਇੱਥੇ ਆ ਕੇ ਮਿਲੀ ਬਾਪੂ ਮੈਨੂੰ, ਮੈਂ ਤਾਂ ਤੰਗ ਹੋਇਆ ਪਿਆ ਸੀ ਰੋਟੀ ਤੋਂ, ਆ ਪਿੱਛੇ ਨਹੀਂ ਮਿਲਦੀ ਸੀਗੀ ਚੌਲ ਹੀ।
ਅੱਛਾ, ਚੌਲ ਹੀ ਮਿਲਦੇ।
ਤੇ ਇਹ ਆ ਬਜ਼ੁਰਗ ਤੇ ਤੇ ਬਾਪੂ ਜੀ ਵੱਲੋਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬਣਦੀ ਆ ਬਾਪੂ।
ਅੱਛਾ ਅੱਛਾ।
ਹਾਂ ਬਾਪੂ, ਇਹ ਦੱਸਿਓ ਮਾੜਾ ਇੱਧਰ ਕਿੱਦਾਂ ਆਉਣੇ ਹੋਏ ਤੁਹਾਡੇ?
ਮੈਂ ਇੱਥੇ ਬਹੁਤ ਚਿਰਾਂ ਦਾ ਆਇਆ ਭਾਜੀ।
ਭਾਜੀ ਨਹੀਂ, ਬੱਚਾ ਹੀ ਆ ਮੈਂ ਤਾਂ ਤੁਹਾਡਾ।
ਹਾਂਜੀ, ਮੈਂ ਬਹੁਤ ਚਿਰਾਂ ਦੇ ਇੱਥੇ ਆਇਆ। ਮੈਂ ਆਇਆ ਨੌਕਰੀ ਕਰਨ ਵਾਸਤੇ। ਇੱਥੇ ਖਾਦ ਫੈਕਟਰੀ ਹੈ ਇੱਕ ਬਹੁਤ ਤਕੜੀ, ਯੂਰੀਆ ਖਾਦ ਬਣਦੀ, ਮੈਂ ਉਹਦੇ 'ਚ ਆਇਆ ਨੌਕਰੀ ਕਰਨ ਵਾਸਤੇ।
ਠੀਕ ਹੈ ਜੀ, ਠੀਕ ਠੀਕ
ਫਿਰ ਉਹਦੇ 'ਚੋਂ ਮੈਂ ਛੱਡ ਕੇ ਦੂਜੀ ਕੰਪਨੀ ਫੜ ਲਈ, ਉਹਨੇ ਮੈਨੂੰ ਗੁਜਰਾਤ ਭੇਜਤਾ।
ਠੀਕ ਠੀਕ, ਸਹੀ ਸਹੀ।
ਗੁਜਰਾਤ 'ਚੋਂ ਫਿਰ ਮੇਰਾ ਪੂਰਾ ਇੰਡੀਆ ਦਾ ਟੂਰ ਆ। ਹੁਣ ਮੈਂ ਲਾਸਟ 'ਚ ਇੱਥੇ ਆ ਕੇ ਬੈਠਾ।
ਤੇ ਬਾਪੂ ਹੁਣੀ ਦੱਸਿਆ ਵੀ ਇੰਡੀਆ ਦਾ ਕੋਈ ਵੀ ਕੋਨਾ ਪੁੱਛ ਲਓ ਵੀ ਆਪਣੇ ਸਾਰੇ ਨਾਪੇ ਹੋ ਆ। ਨੌਕਰੀ ਵੀ ਬਾਪੂ ਜੀ ਹੁਣੀ ਗਾਹਾਂ ਦੀ ਗਾਹਾਂ, ਜਾਣੀ ਹਰੇਕ ਸ਼ਹਿਰ 'ਚ ਸਟੇਟ 'ਚ ਕੀਤੀ ਹੈ ਨਾ ਬਾਪੂ ਨੌਕਰੀ।
ਮੈਂ ਹਰ ਸਟੇਟ 'ਚ ਮੇਰੀ ਨੌਕਰੀ ਸਰਵਿਸ ਹੋਈ ਹੈ।
ਠੀਕ ਠੀਕ। ਤੇ ਕਿਹੜੇ ਸਾਲਾਂ 'ਚ ਆਏ ਸੀਗੇ ਆਪਾਂ ਇੱਥੇ?
ਮੈਂ ਬਿਆਸੀ 'ਚ ਆਇਆ, ਬਿਆਸੀ।
ਬਿਆਸੀ ਦੇ ਵਿੱਚ ਆਏ ਸੀਗੇ ਨਾ। ਤੇ ਹੁਣ ਆਪਣੇ ਪਰਿਵਾਰ ਸਾਰਾ ਬੱਚੇ ਬੁੱਚੇ ਇੱਧਰ ਹੀ ਆ,
ਪਰਿਵਾਰ ਮੇਰੇ ਇੱਥੇ ਆ, ਬੱਚੇ ਇੱਥੇ ਆ, ਜ਼ਮੀਨ ਸਾਡੀ ਇੱਥੇ ਆ, ਘਰ ਬਾਰ ਸਾਡੇ ਸਾਰੇ ਆਪਣੇ ਆ।
ਸਭ ਕੁਝ ਇੱਥੇ ਹੈ ਨਾ। ਤੇ ਪਿੱਛੇ ਜਿੱਦਾਂ ਆਪਾਂ ਮੈਪ ਤੇ ਵੀ ਇਹ ਸ਼ੋਅ ਹੁੰਦਾ ਆ ਪੰਜਾਬੀ ਢਾਬਾ ਗੁਰਦਾਸਪੁਰੀਏ, ਤੇ ਗੁਰਦਾਸਪੁਰੇ ਪਿੱਛੋਂ ਕਿੱਥੋਂ ਆਪਾਂ?
ਗੁਰਦਾਸਪੁਰੀਆ ਪੰਜਾਬੀ ਦਾ ਗੁਰਦਾਸਪੁਰੀ ਸਾਡਾ ਪਿੰਡ ਖਜਾਲਾ ਪੈਂਦਾ, ਕਾਦੀਆਂ ਤੇ ਘੁਮਾਣਾ ਦੇ ਵਿੱਚ ਕਾਹੇ ਪਿੰਡ ਖਜਾਲਾ ਪਿੰਡ ਆ।
ਖਜਾਲਾ। ਹਾਂ ਹੈਗਾ ਹੈਗਾ ਖਜਾਲਾ, ਕਾਦੀਆਂ ਦੇ ਖਜਾਲਾ ਦੇ ਵਿਚਾਲੇ ਹੈ।
ਉਹ ਸਾ ਵਿਚਕਾਰੇ ਸਾਡਾ ਪਿੰਡ ਆ, ਬਹੁਤ ਤਕੜਾ ਪਿੰਡ ਆ ਖਜਾਲਾ।
ਠੀਕ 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 ਠੀਕ, ਸਹੀ ਸਹੀ। ਹਾਂ ਹਾਂ, ਖਜਾਲਾ ਮੁੰਡਾ ਗਾਉਂਦਾ ਆ, ਉਹਦੇ ਗਾਣੇ ਮੈਂ ਬਹੁਤ ਸੁਣਦਾ ਹੁੰਦਾ। ਉਹ ਆਪਣੇ ਸਿੱਖ ਧਰਮ ਤੇ ਕਮਿਊਨਿਟੀ ਤੇ ਗਾਉਂਦਾ ਮੁੰਡਾ, ਬਾਹਰ ਆ ਉਹ, ਖਜ਼ਾਲਾ ਹੀ ਆ ਉਹਦੇ ਨਾਂ ਨਾਲ ਵੀ ਲੱਗਦਾ।
ਹਾਂ, ਖਜਾਲੇ ਦੇ। ਅੱਛਾ ਜੀ। ਹੂੰ,
ਤੇ ਠੀਕ ਆ ਬਾਪੂ ਜੀ, ਬਹੁਤ ਵਧੀਆ ਲੱਗਾ ਆ ਕੇ ਇੱਥੇ ਤੇ ਧੰਨਵਾਦ ਤੁਹਾਡਾ।
ਠੀਕ।
ਲਓ ਜੀ, ਇਸ ਟਾਈਮ ਆਪਾਂ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਆ, ਆ ਕਸਬਾ ਸ਼ਹਿਰ ਜਿਹਾ, ਠੀਕ ਆ, ਕਾਫੀ ਵੱਡਾ ਸ਼ਹਿਰ ਆ। ਇਹ ਆ ਡੀਮੋ। ਐਂਟਰੀ ਹੋਏ ਆ ਸ਼ਹਿਰ 'ਚ ਆਪਾਂ, ਤੇ ਮੂਹਰੇ ਦੀਦਾ ਆ ਵੀ ਹੈਗੀਆਂ ਸ਼ਾਪਾਂ ਸ਼ੁਪਾਂ। ਤੇ ਇਹਦਾ ਜ਼ਿਲ੍ਹਾ ਚੇਂਜ ਹੋ ਗਿਆ ਆ, ਤੇ ਜ਼ਿਲ੍ਹਾ ਇਹਦਾ ਸ਼ਿਵ ਸਾਗਰ, ਜਿੱਥੇ ਆਪਾਂ ਅੱਜ ਦੀ ਸਟੇ ਕਰਨੀ ਆ। ਸ਼ਿਵ ਸਾਗਰ ਡਿਸਟ੍ਰਿਕਟ ਹੈ ਇਹਦਾ, ਡੀਮੋ ਆ ਇਹ ਇੱਕ ਕਸਬਾ, ਇੱਕ ਜੰਡਿਆਲਾ ਜਿੱਦਾਂ ਆਪਾਂ ਨੂੰ ਪੈ ਜਾਂਦਾ ਉਸ ਹਿਸਾਬ ਦਾ ਆ, ਜਿੱਦਾਂ ਆਪਣੇ ਪਿੰਡਾਂ ਦੇ ਲਾਗੇ ਜੰਡਿਆਲਾ ਪੈ ਜਾਂਦਾ, ਮੰਝ ਕੀ ਜੰਡਿਆਲਾ ਮੰਝ ਕੀ। ਲਓ ਜੀ, ਮੈਂ ਕਿਹਾ ਰੋਕ ਲੈਂਦੇ ਹਾਂ ਥੋੜਾ ਚਿਰ। ਤਰੀਕ ਆ ਅੱਜ ਬਾਰ੍ਹਵੇਂ ਮਹੀਨੇ ਦੀ ਸਤਾਈ ਤਰੀਕ ਆ ਦੋ ਹਜ਼ਾਰ ਚੌਵੀ। ਤੇ ਪੰਜਾਬ ਕਹਿੰਦੇ ਪਿੰਡ ਫੋਨ ਕੀਤਾ ਸੀ, ਕਹਿੰਦੇ ਮੀਂਹ ਪੈ ਗਿਆ ਵੀ ਠੰਡ ਹੋ ਗਈ ਆ। ਤੇ ਪਰ ਇੱਧਰ ਅਸਾਮ ਦੇ ਵਿੱਚ ਗਰਮੀ ਨੇ ਆਪਣਾ ਤਾਂ ਲਹੂ ਪੀਤਾ ਆ। ਬਾਈ ਇਧਰ ਗਰਮੀ ਹੈ ਨਾ ਪੂਰੀ, ਗਰਮੀ ਆ ਪੂਰੀ, ਤਦ ਹੀ ਅੰਦਰ ਬੈਠੇ ਆ, ਨਹੀਂ ਤਾਂ ਇਸ ਮਹੀਨੇ ਦੇ ਵਿੱਚ ਧੁੱਪ ਸੇਕਣ ਨੂੰ ਦਿਲ ਕਰਦਾ ਹੁੰਦਾ।
गर्मी है,
ਤੇ ਚਾਹ ਪੀਣ ਲਈ ਰੁਕੇ ਸੀਗੇ, ਤੇ ਮੈਂ ਕਿਹਾ ਚਾਹ ਪੀ ਕੇ ਚੱਲਦੇ ਹਾਂ। ਸਫ਼ਰ ਸਾਰਾ ਆਪਣਾ ਦਸ ਕੁ ਕਿਲੋਮੀਟਰ ਦਾ ਰਹਿ ਗਿਆ ਆ ਸ਼ਿਵ ਸਾਗਰ ਦਾ। ਡਿਬਰੂਗੜ੍ਹ ਤੋਂ ਚੱਲੇ ਸੀਗੇ, ਇਹ ਪਚਾਸੀ ਕੁ ਕਿਲੋਮੀਟਰ ਦਾ ਗੇਟ ਸੀ ਹੈ ਨਾ, ਇਹ ਪਚਾਸੀ ਕਾ ਥਾ ਨਾ ਅੱਜ, ਪਚਾਸੀ ਕਿਲੋਮੀਟਰ ਦਾ ਗੇਟ ਸੀਗਾ।
हाँ, आज अभी एटी फाइव था।
ਹਲੇ ਦੋ ਵਜੇ ਆ, ਦਸ ਪੰਦਰਾਂ ਮਿੰਟ ਰੈਸਟ ਕਰਦੇ ਆ, ਯਾਨੀ ਕਿ ਆਪਾਂ ਪੌਣੇ ਕੁ ਤਿੰਨ ਵਜੇ ਤੱਕ ਲੱਗ ਜਾਣਾ ਟਿਕਾਣੇ। ਅੱਜ ਅੱਜ ਆਪਾਂ ਰੁਕਣਾ ਸ਼ਿਵ ਸਾਗਰ, ਆਪਣੇ ਅਸਾਮ ਦੇ ਵਿੱਚ ਹੀ ਇਹ ਪੈਂਦਾ, ਅਸਾਮ ਦਾ ਜ਼ਿਲ੍ਹਾ ਆ ਸੂਬੇ ਦਾ। ਲਓ ਜੀ, ਚਾਹ ਆ ਗਈ ਆ ਬਣ ਕੇ। ਆਪਾਂ ਇਸ ਟਾਈਮ ਬੈਠੇ ਆ ਅਸਾਮ ਦੇ ਟਿਮ ਹੋਟਲ ਤੇ, ਇਦਾਂ ਕਹਿ ਦੇਵੇ ਮਜ਼ੇ ਲੈਣ ਲਈ। ਸ਼ਿਵ ਸਾਗਰ ਤਤਲਾ ਗਈ ਜਵਾਨ। ਸ਼ਿਵ ਸਾਗਰ ਤੋਂ ਆਪਾਂ ਛੇ ਸੱਤ ਕਿਲੋਮੀਟਰ ਪਿੱਛੇ ਆ। ਆ ਬਾਈ ਉਹਨਾਂ ਦੀ ਸ਼ਾਪ ਦੇਖੀ ਸੀਗੀ ਵੈਲਡਿੰਗ ਦੀ, ਤੇ ਇੱਥੇ ਆਪਾਂ ਨੂੰ ਇੱਕ ਕੰਮ ਸੀਗਾ, ਤੇ ਆਪਾਂ ਥੋੜ੍ਹਾ ਜਿਹਾ ਆਪਣੇ ਘੋੜੇ ਨੂੰ ਹੁਣ ਮੋਡੀਫਾਈ ਕਰ ਲੈਣਾ ਆ। ਫਿਰ ਤੁਹਾਨੂੰ ਦਿਖਾਲਦੇ ਆ ਕੀ ਜੁਗਾੜ ਬਣਾਇਆ, ਦੱਸਿਓ ਵੀ ਵਧੀਆ ਕੀਤਾ ਜਾਂ ਕਿੱਦਾਂ। ਲਓ ਜੀ, ਆਹ ਕੰਮ ਕਰਤਾ ਆਪਾਂ ਮੋਡੀਫਾਈ। ਇਹ ਸਮਾਨ ਆ ਗਿਆ ਆਪਣਾ ਮੂਹਰੇ ਹੁਣ, ਤੇ ਇੱਧਰੋਂ ਬੈਗ ਆਪਣੇ ਪੱਧਰੇ ਹੋ ਗਏ। ਹੁਣ ਜਦੋਂ ਮਰਜ਼ੀ ਬੈਗ ਖੋਲ ਕੇ ਆਪਾਂ ਵਿੱਚੋਂ ਸਮਾਨ ਕੱਢ ਸਕਦੇ ਹਾਂ। ਦੱਸਿਓ ਉਹਦਾ ਕੰਮ ਵਧੀਆ ਹੋ ਗਿਆ, ਘੈਂਟ ਹੋ ਗਿਆ, ਇਦਾਂ ਕਹਿ ਦੇਵੇ। ਲਓ ਜੀ, ਨਜ਼ਾਰਾ ਵੱਜ ਗਿਆ।
ਮੈਂ ਵੀਡੀਓ ਕੋਈ
ਮਾਨ ਸਨਮਾਨ ਸ਼ਹਿਰ ਸ਼ਿਵ ਸ਼ਿਵ ਸਾਗਰ ਸ਼ਿਵ ਸਾਗਰ ਐਨ ਜੀ ਓ ਵਾਰੀਅਰ ਵੱਲੋਂ ਬਹੁਤ ਯਾਰ ਇੱਜ਼ਤ ਮਾਣ ਸਤਿਕਾਰ ਬਖਸ਼ਿਆ, ਦਿਲ ਬਾਗੋ ਬਾਗ ਹੋ ਗਿਆ, ਰੂਹ ਇੰਨੀ ਖੁਸ਼ ਹੋ ਗਈ ਯਾਨੀ ਕਿ।
ਸਤਿ ਸ੍ਰੀ ਅਕਾਲ।
ਹਾਂਜੀ, ਗੁਰੂ ਘਰ ਤਾਂ ਤੁਸੀਂ ਦੇਖਿਆ ਆਪਣਾ ਮਾਣ ਸਨਮਾਨ ਹੋਇਆ ਨਾ। ਇਹ ਸਾਰਾ ਜਿੰਨਾ ਵੀ ਮਾਣ ਸਨਮਾਨ ਹੋ ਰਿਹਾ ਆ ਆਪਣਾ ਵੀਡੀਓ ਵਿੱਚ ਤੁਸੀਂ ਦੇਖ ਰਹੇ ਆ, ਇਹ ਆਪਣੇ ਨੀਲਫ ਸਰ ਆ ਇੱਕ ਇੱਥੇ ਨੀਲਫ ਬਾਈ ਆਪਾਂ ਕਹਿ ਸਕਦੇ ਆ। ਤੇ ਆਪਣਾ ਕਰਨਾਟਕਾ ਨਾਲ ਰਹਿ ਕੇ ਸਰ ਸਰ ਕਹਿਣ ਦੀ ਆਦਤ ਪੈ ਗਈ ਆ। ਬਾਈ ਆਪਣਾ ਨੀਲਫ, ਤੇ ਮਿਲਾਉਂਦੇ ਆ ਤੁਹਾਨੂੰ ਬਾਈ ਦੇ ਨਾਲ। ਜਿੰਨਾ ਵੀ ਇਹ ਆਪਣੇ ਰੁਕਣ ਦਾ ਵੀ ਗੁਰੂ ਘਰ ਜਿਹੜਾ ਪ੍ਰਬੰਧ ਹੈ, ਇਹ ਬਾਈ ਨੇ ਹੀ ਪਹਿਲਾਂ ਹੀ ਕਰ ਦਿੱਤਾ ਸੀਗਾ। ਤੇ ਹੁਣ ਇਹ ਬਾਈ ਦਾ ਹੋਟਲ ਆ ਤੇ ਬਾਈ ਕਹਿੰਦਾ ਵੀ ਖਾਣਾ ਪੀਣਾ ਮੇਰੇ ਕੋਲ ਖਾਣਾ ਹੈ। ਤੇ ਬਾਈ ਨੇ ਸੱਦਿਆ ਸੀਗਾ ਤੇ ਕਹਿੰਦਾ ਥੋੜ੍ਹਾ ਜਿਹਾ ਤੁਹਾਨੂੰ ਮੈਂ ਘੁਮਾਊਂਗਾ ਵੀ ਤੇ ਸ਼ਹਿਰ ਬਾਰੇ ਵੀ ਦੱਸੂੰਗਾ। ਤੇ ਆ ਜਾਓ, ਮਿਲਾਉਂਦੇ ਆ ਤੁਹਾਨੂੰ ਬਾਈ ਨੀਲਫ ਦੇ ਨਾਲ। ਆਪਾਂ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਬਾਈ ਨਾਲ ਮਿਲਾਉਂਦੇ ਆ ਨੀਲਫ ਦੇ ਨਾਲ, ਤੇ ਇਹ ਆ ਬਾਈ ਹੁਣੀ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਇੱਥੇ ਸ਼ਿਵ ਸਾਗਰ ਦੇ ਵਿੱਚ ਰਹਿਣ ਦਾ ਪ੍ਰਬੰਧ ਕੀਤਾ ਆ। ਤੇ ਬਾਈ ਨੇ ਆਪਣੇ ਇੱਥੇ ਖਾਣ ਪੀਣ ਦਾ ਬਾਈ ਦਾ ਸੋਹਣਾ ਆ ਸਾਰਾ ਤਾਮ ਝਾਮ ਜਿੰਨਾ ਵੀ ਵਧੀਆ ਆ, ਵਧੀਆ ਤਰੀਕੇ ਦਾ ਬਣਿਆ। ਤੇ ਬਾਈ ਨੇ ਸਪੈਸ਼ਲ ਆਹ ਦੇਖ ਲਓ ਥਾਲੀ ਤੇ ਆਪਣੇ ਪਿੱਤਲ ਦੇ ਭਾਂਡਿਆਂ ਦੇ ਵਿੱਚ ਬਾਈ ਨੇ ਪੂਰਾ ਇੱਜ਼ਤ ਮਾਣ ਦਿੱਤਾ ਆਪਾਂ ਨੂੰ। ਬਾਈ ਆਪਣਾ ਨਾਮ ਪਤਾ?
अब मेरा नाम नीलम कगटी और ये मेरा दोस्त है इस्माइल तामोली।
ਹਾਂ, ਇਸਮਾਇਲ ਤਾਮਰੀ ਹੈ ਨਾ। ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਬਾਈ ਪਹਿਲਾਂ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜਿਹੜਾ ਤੁਸੀਂ ਬਾਈ ਇੰਨੀ ਹਮੇਂ ਇਤਨਾ ਮਾਣ ਬਖਸ਼ਾ, ਇੱਜ਼ਤ ਬਖਸ਼ੀ।
अच्छा लगा आपको इस सही काम के लिए इतना दूर से साइकिल लेके आया है। आप जो यहाँ पर आए हैं हम लोग को अच्छा लगा, इसलिए आपको welcome किया हम लोग।
ਨਹੀਂ, thank you, thank you.
ठीक।
ਇਹ ਹੁੰਦਾ ਆ ਜੀ ਪਿਆਰ ਏਦਾਂ ਮਿਲਦਾ ਆ। ਜਿਹੜੇ ਕਈ ਲੋਕ ਸਵਾਲ ਕਰਦੇ ਹੁੰਦੇ ਵੀ ਕੀ ਮਿਲਦਾ ਤੁਹਾਨੂੰ ਹਨਾ, ਵੀ ਇਦਾਂ ਦੇ ਤੁਰੇ ਫਿਰਦੇ ਆ, ਆਹ ਕੁਝ ਮਿਲਦਾ ਆ। ਇਹ ਪੈਸਿਆਂ ਨਾਲ ਵੀ ਨਹੀਂ ਚੀਜ਼ ਮਿਲਦੀ ਹੈਗੀ। ਜੇ ਤੁਸੀਂ ਕਹੋ ਵੀ ਪੈਸਿਆਂ ਨਾਲ ਖਰੀਦ ਲਓਗੇ, ਇਹ ਕੁਛ ਮਿਹਨਤ ਆ, ਉਹਦੇ ਕਰਕੇ ਪਿਆਰ ਸਦਕੇ ਸਾਰੇ ਭਰਾ ਆਪਾਂ ਨੂੰ ਪਿਆਰ ਦੇ ਰਹੇ ਆ। ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਬਾਈਆਂ ਨੇ ਥਾਲੀ ਵਾਲਾ ਸਿਰਾ ਹੀ ਕੀਤਾ ਪਿਆ, ਕਹਿੰਦੇ ਦਿਲ ਕੱਟ ਕੇ ਖਾਓ। ਤੇ ਭਾਂਡੇ ਵੀ ਦੇਖ ਲਓ ਪਿੱਤਲ ਦੇ ਆ। ਲਓ ਜੀ, ਬਾਈ ਆਪਾਂ ਨੂੰ ਘੁਮਾਉਣ ਲੈ ਕੇ ਨਿਕਲੇ ਆ।
आप ये, ये साइड में देखिए, ये मस्जिद है,
ਜੀ ਮਸਜਿਦ ਹੈ ਨਾ?
मस्जिद है, ये शिव मंदिर है सामने देखिए,
ਹਾਂ ਬਿਲਕੁਲ। ਹਾਂਜੀ, ਆਹ ਦੇਖੋ ਜੀ ਮਸਜਿਦ ਆ,
वो उसका बगल में है सा- वो सामने शिव दल।
ਸਾਹਮਣੇ ਸ਼ਿਵ ਮੰਦਿਰ ਆ। ਇਹ ਆਹ ਤੁਹਾਨੂੰ ਦਿਖਾਲਦੇ ਆ, ਆਹ ਦੇਖੋ।
बस अभी आप ए, थोड़ा मोबाइल बंद कर दीजिए, बाद में जाऊंगा, थोड़ा आओ आगे जाऊंगा, हो जाएगा।
ਹਾਂ ਸਹੀ ਹੈ, ਸਹੀ ਹੈ।
ठीक है।
ਇਹ ਆ ਜੀ ਆਪਣੇ ਸ਼ਿਵ ਦਾ ਮੰਦਿਰ ਜਿਹੜਾ ਅਹੋਮ ਰਾਜਾ ਨੇ ਆਪਣੀ ਪਤਨੀ ਦੀ ਯਾਦ ਵਿੱਚ ਬਣਾਇਆ ਸੀਗਾ ਸਤਾਰਾਂ ਸੌ ਚੌਂਤੀ ਈਸਵੀ ਦੇ ਵਿੱਚ।
নোলায় অ' বাবা, নোলায় মোক চোৱা চোৱা চোৱা, ভিডিঅ'ত নোলায় না, ভিডিঅ'ত নোলায়, মুখটো আন্ধাৰ ওলাব, আন্ধাৰ না। তো
ਜਿਹੜਾ ਤੁਸੀਂ ਪਹਿਲਾਂ ਮੰਦਿਰ ਦੇਖ ਕੇ ਹਟੇ ਆ, ਉਹ ਤਾਂ ਸੀਗਾ ਆਪਣੇ ਭੋਲੇ ਸ਼ੰਕਰ ਦਾ, ਤੇ ਆਹ ਜਿਹੜੇ ਮੰਦਿਰ ਤੁਸੀਂ ਦੇਖ ਰਹੇ ਆ, ਇਹ ਮੰਦਿਰ ਆ ਵਿਸ਼ਨੂੰ ਦਾ। ਯਾਨੀ ਕਿ ਇੱਥੇ ਤਿੰਨ ਮੰਦਿਰ ਆ, ਬ੍ਰਹਮਾ, ਵਿਸ਼ਨੂੰ, ਮਹੇਸ਼, ਤਿੰਨੇ ਹੀ ਨਾਲ ਨਾਲ ਹੀ। ਇਹ ਇਤਿਹਾਸਕ ਮੰਦਿਰ ਆ, ਪੁਰਾਤਨ ਮੰਦਿਰ ਆ ਤੇ ਸੂਬਾ ਅਸਾਮ ਤੇ ਸੂਬੇ ਅਸਾਮ ਦਾ ਸ਼ਹਿਰ ਇਹ ਜਿਹੜਾ ਜ਼ਿਲ੍ਹਾ ਆ ਸ਼ਿਵ ਸਾਗਰ ਸ਼ਹਿਰ ਆ, ਡਿਸਟ੍ਰਿਕਟ ਆਪਣੇ ਅਸਾਮ ਸੂਬੇ ਦਾ। ਤੇ ਜਿੱਦਾਂ ਆਹ ਆਪਣੇ ਭੋਲੇ ਸ਼ੰਕਰ ਦਾ ਮੰਦਿਰ। ਇੱਦਾਂ ਹੀ ਆਪਣੇ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਆ, ਉਹ ਆ ਬ੍ਰਹਮਾ ਦਾ। ਇਤਿਹਾਸਕ ਸ਼ਹਿਰ ਆ ਯਾਰ ਇਹ, ਜਿੱਦਾਂ ਬਾਈਆਂ ਨੇ ਦੱਸਿਆ। ਇੱਥੇ ਬੁੱਧਾ ਦਾ, ਹਿੰਦੂ ਧਰਮ ਦਾ, ਮੁਸਲਿਮ, ਸਿੱਖ ਸਭ ਰਲ ਮਿਲ ਕੇ ਕੋਈ ਵੀ ਤਿਉਹਾਰ ਹੋਵੇ ਰਲ ਮਿਲ ਕੇ ਮਨਾਉਂਦੇ ਆ, ਕੋਈ ਮਤਭੇਦ ਨਹੀਂ ਹੈਗਾ। भाई जहाँ कोई भी धर्म का कोई भी हो त्योहार, हिंदू, मुस्लिम, सिख, ईसाई या बुद्धा का, सभी मिलकर मना मनाते हैं ना?
यहाँ पर सब मिलकर बनाता है। ये शिव मंदिर है, बगल में मस्जिद आपने देखा, मस्जिद आपको दिखाया।
हाँ
उसका बाद थोड़ा इस साइड में जाऊंगा हम लोग, चर्च दिखाई देगा। चर्च का बगल में ये बुद्ध विहार है, उसका बगल में है गुरुद्वारा।
गुरुद्वारा बिल्कुल।
सब एक रास्ता में ही है, एक जमा जगह में ही है।
सभी नौजवान जो है वो रल मिलकर काम करते हैं ना जहाँ शहर में।
हाँ हाँ, जो भी त्योहार हो, ये ईद हो, बिहू हो, वो जो भी त्योहार है सब मिलजुल के यहाँ पर मनाता है।
हाँ ਮਿਲ ਜੁਲ ਕੇ। Thank you जानकारी देने के लिए।
हाँ।
ਬਿਲਕੁਲ ਮੰਦਿਰ ਦੇ ਨਾਲ ਪੰਜਾਹ ਕੁ ਮੀਟਰ ਦੀ ਦੂਰੀ ਤੇ, ਯਾਨੀ ਚਲ ਸੌ ਕੁ ਮੀਟਰ ਦੀ ਦੂਰੀ ਰੱਖ ਲਓ, ਸੌ ਕੁ ਮੀਟਰ ਦੀ ਦੂਰੀ ਤੇ ਨਾਲੇ ਚਰਚ ਆ। ਤਾਂ ਕੱਲੇ ਕੱਲੇ ਵੱਖਰੇ ਵੱਖਰੇ ਧਰਮ ਦੇ ਲੋਕ, ਪਰ ਪਿਆਰ ਇੰਨਾ ਕਿ ਇਹਨਾਂ ਦੇ ਵਿੱਚ ਗੱਲਾਂ ਹੀ ਛੱਡ ਦਿਓ। ਜਿਹੜੇ ਬਾਈਆਂ ਨਾਲ ਆਪਾਂ ਘੁੰਮ ਵੀ ਰਹੇ ਆ, ਉਹ ਵੀ ਬਾਈ ਵੱਖਰੇ ਵੱਖਰੇ ਧਰਮ ਤੋਂ ਆ, ਪਰ ਇਨਸਾਨੀਅਤ ਪਹਿਲਾਂ, ਧਰਮ ਬਾਅਦ ਚ। ਆਇਆ ਜੀ ਆਪਣੇ ਚਰਚ ਦੇ ਨਾਲ ਹੀ ਬਿਲਕੁਲ ਬੁੱਧਾ ਟੈਂਪਲ, ਯਾਨੀ ਬੁੱਧੀਆਂ ਦਾ ਮੱਠ ਕਹਿ ਸਕਦੇ ਆਪਾਂ। ਹਰ ਧਰਮ ਦੇ ਲੋਕ ਆ ਸ਼ਹਿਰ ਦੇ ਵਿੱਚ ਤੇ ਪਿਆਰ ਇੰਨਾ ਕਿ ਗੱਲਾਂ ਹੀ ਛੱਡ ਦਿਓ, ਆਪਸ ਵਿੱਚ ਬਹਿ ਕੇ ਪਤਾ ਲੱਗਦਾ ਇਹਨਾਂ ਦੇ ਕੋਲ। ਲਓ ਜੀ, ਪਹੁੰਚ ਗਏ ਆਪਾਂ ਗੁਰੂ ਘਰ, ਜਿੱਥੇ ਜਾਏ ਬਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਇੱਧਰ ਬਾਈ ਹੁਣੀ ਜਿਹਨੇ ਆਪਾਂ ਨੂੰ ਘੁਮਾਇਆ ਫਿਰਾਇਆ, ਤੇ ਬਾਕੀ ਹਾਂ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਬਾਕੀ ਦਰਸ਼ਨ ਆਪਾਂ ਤੁਹਾਨੂੰ ਕੱਲ੍ਹ ਨੂੰ ਸਵੇਰ ਨੂੰ ਕਰਵਾਵਾਂਗੇ ਜੀ।
ਬਹੁਤ ਭੈਣ ਭਰਾ ਪੁੱਛਦੇ ਹੁੰਦੇ ਆ ਨਾ ਬਈ ਸਫ਼ਰਾਂ ਦੇ ਵਿੱਚ ਵੀ ਕਈ ਮਿਲਦੇ ਆ, ਕਈ ਆਪਣੇ ਵੀ ਆ ਜਿਹੜੇ ਪਿੰਡੋਂ ਉਹ ਵੀ ਪੁੱਛ ਜਾਂਦੇ ਯਾਰ ਐਵੇਂ ਕੀ ਮਿਲਦਾ, ਕੀ ਕਿਉਂ ਫਿਰਦੇ ਰਹਿੰਦੇ ਆ। ਬਾਈ ਆਹ ਮਿਲਦਾ ਆ। ਇਹ ਪਹਿਲਾਂ ਮਾਨ ਸਨਮਾਨ ਕੀਤਾ ਬੋਰੀਅਰ ਐਨ ਜੀ ਓ ਆ ਇੱਥੇ ਦੀ ਆਪਣੇ ਦੀ ਸ਼ਿਵਾ ਸ਼ਿਵ ਸ਼ਿਵ ਸਾਗਰ ਦੀ ਆ ਬੋਰੀਅਰ ਵਾਲੇ, ਇਹ ਐਨ ਜੀ ਓ ਆ ਇੱਥੇ ਦੀ ਇੱਕ, ਇਹਨਾਂ ਨੇ ਕੀਤਾ ਮਾਨ ਸਨਮਾਨ, ਉਹਦੀ ਪਹਿਲਾਂ ਦੇਖੇ ਜਿਹੜੇ ਕਲਿੱਪ ਵਿੱਚ। ਤੇ ਆਹ ਆਪਣਾ ਗੁਰੂ ਘਰ ਵੱਲੋਂ ਇਹ ਆਪਾਂ ਕੋਈ ਪੰਜ ਸੌ ਰੁਪਈਆ ਦੇ ਕੇ ਜਾਂ ਹਜ਼ਾਰ ਰੁਪਈਆ ਦੇ ਕੇ ਨਹੀਂ ਉਹਨਾਂ ਨੇ ਆਪਾਂ ਨੂੰ ਦਿੱਤਾ ਹੈਗਾ। ਇਹ ਆਪਣਾ ਇੱਕ ਮਿਹਨਤ ਹੈ, ਇੱਕ ਕਮਾਈ ਆ ਜਿਹਦਾ ਜਿਹਦੇ ਜਰੀਏ ਆਪਾਂ ਨੂੰ ਇਹ ਮਿਲਿਆ। ਇਸ ਕਰਕੇ ਬਹੁਤ ਆਦਰ ਮਾਣ ਤੇ ਸਤਿਕਾਰ ਆ, ਬਹੁਤ ਧੰਨਵਾਦ ਆ ਸ਼ਿਵ ਸਾਗਰ ਵਾਲੇ ਸ਼ਹਿਰ ਵਾਲੇ ਵਾਸੀਆਂ ਦਾ, ਬਹੁਤ ਬਹੁਤ ਧੰਨਵਾਦ ਆ ਬਾਈ। ਆਹ ਕੁਝ ਮਿਲਦਾ ਪਿਆਰ ਇੰਨਾ, ਇਹ ਪਿਆਰ ਕੀ ਕੁਛ ਕੀਤੇ ਤੋਂ ਬਿਨਾਂ ਨਹੀਂ ਮਿਲ ਸਕਦਾ, ਕੁਛ ਕਰਨਾ ਪੈਂਦਾ ਹੈ ਪਿਆਰ ਕਮਾਉਣ ਲਈ। ਇਹ ਕੁਛ ਕਰ ਰਹੇ ਆ ਤਾਂ ਪਿਆਰ ਮਿਲ ਰਿਹਾ ਆ। ਥੋੜ੍ਹਾ ਜਿਹਾ ਮਨ ਭਾਵੁਕ ਵੀ ਹੋਇਆ ਪਰ ਆਨੰਦ ਵੀ ਪੂਰਾ ਵੱਜ ਗਿਆ। ਲਾਓ ਕੇ ਜੈਕਾਰਾ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਲਓ ਜੀ, ਅੱਜ ਇੰਨਾ ਕੁ ਮਾਣ ਪਿਆਰ ਸਤਿਕਾਰ ਮਿਲਿਆ ਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਮਿਹਰ ਸਦਕਾ, ਗੁਰੂ ਘਰ ਚਰਨਾਂ 'ਚ ਹਾਜ਼ਰੀ ਲਵਾ ਕੇ ਤੁਰੇ ਸੀ ਡਿਬਰੂਗੜ੍ਹ ਤੋਂ ਤੇ ਗੁਰੂ ਘਰੇ ਹੀ ਪਹੁੰਚੇ ਆ ਸ਼ਿਵਾ ਸਾਗਰ, ਸੂਬਾ ਅਸਾਮ। ਬਹੁਤ ਮਾਣ ਸਤਿਕਾਰ ਮਿਲਿਆ, ਦਿਲ ਬਾਗੋ ਬਾਗ ਹੋ ਗਿਆ ਅੱਜ। ਪਹਿਲਾਂ ਸਫ਼ਰ ਕਰਦਿਆਂ ਨੂੰ ਘੋੜਾ ਭਜਾਉਣ ਦਾ ਮਜ਼ਾ ਆਉਂਦਾ ਸੀ, ਵੀਡੀਓ ਬਣਾਉਣ ਦਾ ਮਜ਼ਾ ਨਹੀਂ ਆਉਂਦਾ ਸੀ ਵੀ ਤੁਹਾਡੇ ਨਾਲ ਕੀ ਸਾਂਝਾ ਕਰੀਏ। ਇੱਥੇ ਆ ਕੇ ਤਾਂ ਅਕਾਲ ਪੁਰਖ ਨੇ ਨਜ਼ਾਰੇ ਹੀ ਬੰਨ੍ਹ ਦਿੱਤੇ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਸਵੇਰ ਨੂੰ, ਘੋੜਾ ਭਜਾਵਾਂਗੇ ਕੱਲ੍ਹ ਨੂੰ ਸਵੇਰ ਨੂੰ ਥੋੜ੍ਹਾ ਜਿਹਾ ਅਸਾਮ ਦੇ ਵਿੱਚ, ਤੇ ਫਿਰ ਮੁੜ ਐਂਟਰ ਹੋਵਾਂਗੇ ਨਾਰਥ ਈਸਟ ਸੈਵਨ ਸਿਸਟਰ ਦੀ ਤੀਜੀ ਸਟੇਟ ਸਟੇਟ ਨਾਗਾਲੈਂਡ ਵਿੱਚ, ਤੇ ਗੱਲਾਂ ਬਾਤਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ। ਠੀਕ ਹੈ ਜੀ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।